ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਇਲਾਕੇ ਵਿੱਚ ਪਿੰਡ ਪੈਂਦਾ ਪਿੰਡ ਪੂਹਲਾ, ਅੱਜ ਵੀ ਮੌਜੂਦ ਹੈ। ਪਿੰਡ ਪੂਹਲੇ ਦੀ ਧਰਤੀ ਤੇ ਭਾਈ ਤਾਰੂ ਸਿੰਘ ਜੀ ਦਾ ਜਿਹੜਾ ਜਨਮ ਹੈ ਉਹ ਸਤਾਰਾਂ ਸੌ ਸੋਲਾਂ ਈਸਵੀ ਵਿੱਚ ਹੁੰਦਾ ਹੈ। ਬਚਪਨ ਵਿੱਚੋਂ ਮਾਂ-ਬਾਪ ਨੇ ਗੁਰੂ ਚਰਨਾਂ ਵਿੱਚ ਜੋੜਿਆ, ਗੁਰਬਾਣੀ ਸਿੱਖੀ ਦੌ ਰੀਤ ਨਾਲ ਮਾਂ-ਬਾਪ ਨੇ ਪ੍ਰੇਰਿਆ। ਜਦੋਂ ਭਰ ਜਵਾਨੀ ਦਾ ਵਕਤ ਆਇਆ ਤੇ ਉਸ ਵੇਲੇ ਜ਼ਕਰੀਆ ਖਾਨ ਸਿੱਖ ਕੌਮ ਤੇ ਬੜਾ ਕਹਿਰ ਢਾਉਂਦਾ ਹੈ। ਭਾਵੇਂ ਸਾਡੀ ਸੁਰਤ ਵਿੱਚ ਅੱਜ ਗੱਲ ਨਹੀਂ ਹੈ, ਪਰ ਥੋੜ੍ਹਾ ਥੋੜ੍ਹਾ ਤੇ ਸਾਨੂੰ ਖਿਆਲ ਰੱਖਣਾ ਚਾਹੀਦਾ ਇਤਿਹਾਸ ਵੱਲ। ਸਤਾਰਾਂ ਸੌ ਸੋਲਾਂ ਵਿੱਚ ਭਾਈ ਪੂਹਲਾ ਭਾਈ ਤਾਰੂ ਸਿੰਘ ਜੀ ਦਾ ਜਨਮ ਹੈ। ਸਤਾਰਾਂ ਸੌ ਸੋਲਾਂ ਵਿੱਚ ਹੀ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੈ। ਔਰ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਜ਼ਕਰੀਆ ਖਾਨ ਪੰਜਾਬ ਦੀ ਧਰਤੀ ਤੇ ਖੁੱਲ੍ਹੇਆਮ ਇੱਕ ਐਲਾਨ ਕਰਦਾ ਹੈ ਕਿ ਸਿੱਖ ਕਿਤੇ ਵੀ ਮਿਲਦਾ ਹੈ ਉਹਦਾ ਘਰ ਘਾਟ ਉਜਾੜ ਦਿਓ, ਸਿੱਖ ਕਿਤੇ ਵੀ ਮਿਲਦਾ ਹੈ ਉਹਨੂੰ ਮਾਰ ਮੁਕਾਓ, ਤੁਹਾਨੂੰ ਸਰਕਾਰੀ ਦਰਬਾਰਿਓਂ ਸਜ਼ਾ ਨਹੀਂ ਮਿਲੇਗੀ ਬਲਕਿ ਤੁਹਾਨੂੰ ਇਨਾਮ ਮਿਲੇਗਾ। ਉਸ ਵੇਲੇ ਵਕਤ ਅਜਿਹਾ ਬਣਿਆ, ਗੁਰੂ ਕੇ ਸਿੱਖਾਂ ਨੂੰ ਜੰਗਲਾਂ ਵਿੱਚ ਰਹਿਣਾ ਪਿਆ। ਵੈਸੇ ਤੇ ਤੁਸੀਂ ਕਦੀ ਇਤਿਹਾਸ ਨੂੰ ਵਾਚੋ, ਸਤਾਰਾਂ ਸੌ ਸੋਲਾਂ ਤੋਂ ਲੈ ਕੇ ਅਠਾਰਾਂ ਸੌ ਈਸਵੀ ਤੱਕ ਗੁਰੂ ਕੇ ਸਿੱਖਾਂ ਨੇ, ਸਾਡੇ ਪੁਰਖਿਆਂ ਨੇ ਬਹੁਤ ਦਰਦ ਹੰਢਾਇਆ। ਤੇ ਜਦੋਂ ਗੁਰੂ ਕੇ ਸਿੱਖ ਜੰਗਲਾਂ 'ਚ ਰਹਿੰਦੇ ਐ, ਜ਼ਾਲਮ ਜ਼ਕਰੀਆ ਖਾਨ ਆਪਣੀ ਫੌਜ ਦੀ ਟੁਕੜੀ ਬਣਾ ਕੇ ਜੰਗਲਾਂ ਵਿੱਚੋਂ ਵੀ ਸਿੱਖਾਂ ਨੂੰ ਲੱਭ ਲੱਭ ਕੇ ਆਪਣੇ ਭਾਣੇ ਸ਼ਿਕਾਰ ਕਰਦਾ ਹੈ। ਤੇ ਜਿਹੜਾ ਭਾਈ ਤਾਰੂ ਸਿੰਘ ਸੀ, ਉਹਨਾਂ ਦਿਨਾਂ ਦੇ ਅੰਦਰ ਉਹਨਾਂ ਕੀ ਕਰਨਾ, ਆਪਣੇ ਘਰ ਵਿੱਚੋਂ ਆਪਣੇ ਮਾਤਾ ਜੀ ਭੈਣ ਜੀ ਹੁਣਾਂ ਕੋਲੋਂ ਪ੍ਰਸ਼ਾਦ ਪਾਣੀ ਤਿਆਰ ਕਰਵਾ ਕੇ ਔਰ ਰਾਤ ਦੇ ਵੇਲੇ ਜਿਵੇਂ ਕਿਵੇਂ ਕਰਕੇ ਤੇ ਜੰਗਲਾਂ ਵਿੱਚ ਬੈਠੇ ਹੋਏ ਗੁਰਸਿੱਖਾਂ ਨੂੰ ਪ੍ਰਸ਼ਾਦਾ ਪਹੁੰਚਾਉਂਦੇ ਸਨ। ਉਸ ਵੇਲੇ ਜਿਹੜਾ ਲੰਗਰ ਵੀ ਛਕਾਉਣਾ ਸੀ ਨਾ, ਇਉਂ ਸਮਝੋ ਵੀ ਜੰਗ ਲੜਨ ਦੇ ਬਰਾਬਰ ਸੀ। ਪਰ ਭਾਈ ਤਾਰੂ ਸਿੰਘ ਜੀ ਨੇ ਜਾਣਾ ਤੇ ਗੁਰੂ ਕੇ ਸਿੱਖਾਂ ਨੂੰ ਪ੍ਰਸ਼ਾਦ ਪਾਣੀ ਛਕਾਉਣਾ। ਇੱਕ ਹੋਇਆ ਹਰ ਭਗਤ ਨਿਰੰਜਨੀਆਂ, ਇਹ ਨਾਮ ਸਾਨੂੰ ਚੇਤਾ ਰੱਖਣੇ ਚਾਹੀਦੇ ਨੇ। ਹਰ ਭਗਤ ਨਿਰੰਜਨੀਆਂ ਜੰਡਿਆਲੇ ਦਾ ਰਹਿਣ ਵਾਲਾ ਸੀ। ਇਹ ਜ਼ਕਰੀਆ ਖਾਨ ਦਾ ਅੱਜ ਦੀ ਭਾਸ਼ਾ ਵਿੱਚ ਕਹੋ ਸੂਈਆ ਕਹਿ ਲਓ, ਸਰਕਾਰਾਂ ਦਾ ਚਮਚਾ ਕਹਿ ਲਓ, ਉਸ ਵੇਲੇ ਟਾਊਟ ਜਿਨ੍ਹਾਂ ਨੂੰ ਸ਼ਬਦ ਵਰਤਿਆ ਜਾਂਦਾ ਸੀ। ਇਹਨੇ ਇੱਕ ਦਿਨ ਜਾ ਕੇ ਜ਼ਕਰੀਏ ਖਾਨ ਨੂੰ ਸ਼ਿਕਾਇਤ ਕੀਤੀ ਵੀ ਜ਼ਕਰੀਆ ਖਾਨ, ਤੂੰ ਕਹਿਣਾ ਮੈਂ ਸਿੱਖ ਮਾਰ ਮੁਕਾਏ, ਤੂੰ ਕਹਿਣਾ ਵੀ ਸਿੱਖ ਜੰਗਲਾਂ ਵਿੱਚ ਭੁੱਖੇ ਮਰ ਜਾਣਗੇ, ਜਿਹੜੇ ਥੋੜੇ ਵਾਲੇ ਜੰਗਲਾਂ ਵਿੱਚ ਨੇ, ਮੈਂ ਰਸਦ ਪਾਣੀ ਬੰਦ ਕਰ ਦਿੱਤਾ ਹੈ। ਪਰ ਪੂਲੇ ਪਿੰਡ ਦਾ ਰਹਿਣ ਵਾਲਾ ਇੱਕ ਭਾਈ ਤਾਰੂ ਸਿੰਘ ਹੈ, ਉਹ ਆਪਣੇ ਘਰ ਵਿੱਚੋਂ ਰੋਜ਼ਾਨਾ ਪ੍ਰਸ਼ਾਦੇ ਪਕਵਾ ਕੇ ਔਰ ਟੋਕਰਾ ਪ੍ਰਸ਼ਾਦਿਆਂ ਦਾ ਭਰ ਕੇ ਤੇ ਉਹ ਗੁਰੂ ਕੇ ਸਿੱਖਾਂ ਨੂੰ ਪਹੁੰਚਾਉਂਦਾ, ਸਿੱਖ ਭੁੱਖੇ ਨਹੀਂ ਮਰਨਗੇ। ਜਦੋਂ ਇਹਨੇ ਸ਼ਿਕਾਇਤ ਲਾਈ ਸਤਾਰਾਂ ਸੌ ਪੰਤਾਲੀ ਵਿੱਚ, ਤੇ ਉਸੇ ਵੇਲੇ ਜ਼ਕਰੀਆ ਖਾਨ ਨੇ ਆਪਣੇ ਸਿਪਾਹੀ ਘੱਲ ਕੇ ਭਾਈ ਤਾਰੂ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਲਾਹੌਰ ਦੀ ਧਰਤੀ ਤੇ ਲੈ ਗਿਆ। ਲਾਹੌਰ ਇੱਕ ਨਖਾਸ ਚੌਂਕ ਹੈ, ਜਦੋਂ ਕਦੀ ਸਬੱਬ ਬਣੇ ਉੱਥੇ ਦੀਦਾਰ ਕਰਿਓ। ਹਜ਼ਾਰਾਂ ਸਿੱਖਾਂ ਦੀਆਂ ਸ਼ਹਾਦਤਾਂ ਹੋਈਆਂ। ਨਖਾਸ ਚੌਂਕ ਵਿੱਚ ਲਿਜਾ ਕੇ ਪਹਿਲਾਂ ਭਾਈ ਤਾਰੂ ਸਿੰਘ ਜੀ ਨੂੰ ਲਾਲਚ ਦਿੱਤਾ ਕਿ ਤੁਸੀਂ ਧਰਮ ਤਿਆਗ ਦਿਓ, ਤੁਹਾਨੂੰ ਦੁਨਿਆਵੀ ਤੌਰ ਤੇ ਹਰ ਸੁੱਖ ਸਹੂਲਤ ਮਿਲੇਗੀ। ਪਰ ਇਹ ਤੇ ਕੁਦਰਤੀ ਗੱਲ ਹੈ, ਸਿੱਖ ਇੰਨੇ ਪਰਪੱਕ ਸਨ, ਕਿਸੇ ਕੀਮਤ ਤੇ ਧਰਮ ਨਹੀਂ ਤਿਆਗਦੇ ਸਨ। ਆਖਰ ਉਹ ਜਿਹੜਾ ਢੰਗ ਵਰਤਦਾ ਸੀ ਵੀ ਤੁਹਾਨੂੰ ਮੌਤ ਦੇ ਘਾਟ ਉਤਾਰਿਆ ਜਾਏਗਾ, ਸ਼ਹੀਦ ਕੀਤਾ ਜਾਏਗਾ। ਇਤਿਹਾਸ ਹੈ ਵੀ ਉਹਨੇ ਇਹ ਹੁਕਮ ਕੀਤਾ ਜ਼ਕਰੀਆ ਖਾਨ ਨੇ, ਇਹਦੇ ਕੇਸ ਕਤਲ ਕਰ ਦਿਓ। ਭਾਈ ਤਾਰੂ ਸਿੰਘ ਗੁਰਸਿੱਖੀ ਵਿੱਚ ਇੰਨੇ ਪਰਪੱਕ ਸਨ, ਜਦੋਂ ਜ਼ਾਲਮ ਕੇਸ ਕਤਲ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਉਹਨਾਂ ਪਹਿਲਾਂ ਹੀ ਇਹ ਗੱਲ ਬਚਨ ਆਪਣੇ ਮੁਖ ਤੋਂ ਆਖਿਆ, ਭਲਿਓ ਮੇਰਾ ਖੋਪਰ ਉਤਾਰ ਸਕਦੇ ਹੋ, ਪਰ ਮੈਂ ਗੁਰੂ ਚਰਨਾਂ ਵਿੱਚ ਅਰਦਾਸ ਕਰਦਾ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਉਣੀ ਹੈ, ਮੈਂ ਆਪਣੇ ਕੇਸ ਕਤਲ ਨਹੀਂ ਕਰਨ ਦੇਣੇ। ਇਤਿਹਾਸ ਵਿੱਚ ਇਹ ਗਾਥਾ ਇਸ ਗੱਲ ਦਾ ਵੀ ਜ਼ਿਕਰ ਹੈ, ਜ਼ਾਲਮ ਆਪਣੇ ਭਾਣੇ ਕੇਸ ਕਤਲ ਦੀ ਕੋਸ਼ਿਸ਼ ਕਰਨ ਲੱਗਦਾ ਹੈ, ਪਰ ਉਹ ਭਾਈ ਤਾਰੂ ਸਿੰਘ ਦੇ ਰਸਨਾ ਤੋਂ ਵੀਰ ਰਸ ਵਿੱਚ ਬੋਲੇ ਹੋਏ ਬੋਲ ਸੁਣ ਕੇ ਘਬਰਾ ਗਿਆ। ਉਹਨੇ ਆਖਿਆ ਵੀ ਜੇ ਕੇਸ ਕਤਲ ਨਹੀਂ ਕਰਨ ਦੇਣੇ, ਮੈਂ ਤੇਰਾ ਖੋਪਰ ਉਤਾਰ ਦਿੰਦਾ। ਤੇ ਜਦੋਂ ਖੋਪਰ ਉਤਾਰਨ ਦੀ ਗੱਲ ਆਈ, ਭਾਈ ਤਾਰੂ ਸਿੰਘ ਮੁਖ ਵਿੱਚੋਂ ਜਪਜੀ ਸਾਹਿਬ ਦਾ ਪਾਠ ਕਰਦੇ ਹੈ ਔਰ ਉਸ ਪਾਸੇ ਪਾਪੀ ਖੋਪਰ ਉਤਾਰਨਾ ਆਰੰਭ ਕਰਦਾ ਹੈ। ਇੱਕ ਬਚਨ ਸਹਿ ਸੁਭਾਅ ਭਾਈ ਤਾਰੂ ਸਿੰਘ ਨੇ ਜ਼ਕਰੀਆ ਖਾਨ ਨੂੰ ਆਖਿਆ ਸੀ ਕਿ ਤੂੰ ਪਾਪੀ ਹੈ, ਕਹਿਰ ਕਮਾਉਣਾ ਹੈ, ਔਰ ਤੇਰੇ ਵਰਗਿਆਂ ਨੂੰ ਜਿਹੜਾ ਗੁਰੂ ਕਾ ਸਿੱਖ ਹੈ ਉਹ ਜੁੱਤੀ ਦੀ ਨੋਕ ਤੇ ਅੱਗੇ ਲਾ ਕੇ ਲਿਜਾ ਸਕਦਾ ਹੈ। ਇਹ ਸਿੱਖ ਵਿੱਚ ਗੁਰੂ ਨੇ ਕਿਰਪਾ ਵਰਤਾਈ ਹੈ। ਜਦੋਂ ਭਾਈ ਤਾਰੂ ਸਿੰਘ ਦਾ ਖੋਪਰ ਉਤਾਰਿਆ ਗਿਆ, ਹੁਣ ਕੁਦਰਤੀ ਗੱਲ ਹੈ, ਸਰੀਰ ਖੂਨ ਨਾਲ ਇਵੇਂ ਲੱਥ-ਪੱਥ ਹੋ ਗਿਆ ਜਿਵੇਂ ਆਪਾਂ ਪਾਣੀ ਨਾਲ ਇਸ਼ਨਾਨ ਕਰਦੇ ਹਾਂ। ਭਾਈ ਤਾਰੂ ਸਿੰਘ ਮੁਖ ਤੋਂ ਬਾਣੀ ਪੜ੍ਹ ਰਹੇ ਨੇ, ਬਿਲਕੁਲ ਅਡੋਲ ਬੈਠੇ ਨੇ।
ਔਰ ਇੱਕ ਪਾਸੇ ਖੋਪਰ ਉਤਰ ਰਿਹਾ ਹੈ। ਇਧਰ ਰੱਬ ਦਾ ਭਾਣਾ ਵਰਤਿਆ ਕਿ ਜਿਹੜਾ ਜ਼ਕਰੀਆ ਖਾਨ ਸੀ ਨਾ ਪਾਪੀ, ਮੈਂ ਇੱਕੋ ਵਾਰ ਤੁਹਾਨੂੰ ਸ਼ਬਦ ਵਰਤਾਂਗਾ ਜੋ ਇਤਿਹਾਸ ਵਿੱਚ ਲਿਖਿਆ ਹੈ, ਉਹਨੂੰ ਵਾਸ਼ਰੂਮ ਦਾ ਪਿਸ਼ਾਬ ਦਾ ਬੰਨ ਪੈ ਗਿਆ, ਉਹ ਬੜਾ ਕਰਲਾਉਂਦਾ ਹੈ। ਭਾਈ ਤਾਰੂ ਸਿੰਘ ਦਾ ਖੋਪਰ ਉਤਰ ਗਿਆ, ਪਰ ਉਹ ਅਡੋਲ ਅੰਮ੍ਰਿਤ ਗੁਰਬਾਣੀ ਪੜ੍ਹ ਰਿਹਾ ਹੈ। ਇਧਰ ਇਹਨੂੰ ਜਦੋਂ ਬੰਨ ਪਿਆ, ਇਹਨੇ ਬੜੇ ਵੈਦ ਹਕੀਮ ਬੁਲਾਏ, ਪਰ ਕਿਤੋਂ ਇਹਦੇ ਰੋਗ ਦਾ ਇਲਾਜ ਨਾ ਹੋਇਆ। ਆਖਰ ਕਿਸੇ ਸਿੱਖ ਨੇ ਆ ਕੇ ਦੱਸਿਆ ਸੀ, ਸ਼ਬੇਗ ਸਿੰਘ ਨੇ, ਵੀ ਭਲਿਆ ਜਿਹੜਾ ਗੁਰੂ ਕੇ ਸਿੱਖ ਨੇ ਬਚਨ ਕੀਤਾ ਹੈ ਨਾ, ਉਹ ਕਰਮ ਖੰਡ ਕੀ ਬਾਣੀ ਜ਼ੋਰ ਦੀ ਅਵਸਥਾ ਵਿੱਚ ਵਸਣ ਵਾਲਾ ਹੈ। ਹੁਣ ਇਹਦਾ ਹੱਲ ਤੇ ਤਾਂ ਹੋਏਗਾ ਜੇ ਭਾਈ ਤਾਰੂ ਸਿੰਘ ਜੀ ਦਾ ਜੋੜਾ ਤੇਰੇ ਸਿਰ ਵਿੱਚ ਮਾਰਿਆ ਜਾਏ। ਮੈਂ ਸੰਖੇਪ ਕਰਕੇ ਕਹਿ ਰਿਹਾ, ਭਾਈ ਤਾਰੂ ਸਿੰਘ ਜੀ ਦਾ ਜੋੜਾ ਲਿਆ ਗਿਆ ਔਰ ਜਦੋਂ ਉਹਦੇ ਸਿਰ ਤੇ ਵੱਜਦਾ ਜ਼ਕਰੀਆ ਖਾਨ ਦੇ, ਉਹਦੇ ਆਪਣੇ ਬੰਦੇ ਮਾਰਦੇ ਐ, ਉਹਦਾ ਮਸਲਾ ਹੱਲ ਹੁੰਦਾ, ਉਹਦਾ ਰੋਗ ਨਿਵਰਤ ਹੁੰਦਾ ਹੈ, ਤੇ ਫਿਰ ਪੀੜ ਵੀ ਲੱਗਦੀ ਹੈ, ਦਰਦ ਵੀ ਹੁੰਦਾ। ਫਿਰ ਕਹਿੰਦੇ ਬਸ ਕਰੋ, ਫਿਰ ਰੋਗ ਉੱਥੇ ਦਾ ਉੱਥੇ ਖਲੋ ਜਾਂਦਾ। ਆਖਰ ਇਹਨੇ ਆਪਣੀ ਜ਼ੁਬਾਨ ਤੋਂ ਸ਼ਬਦ ਵਰਤੇ ਵੀ ਮੈਂ ਭਾਵੇਂ ਲੱਖ ਵਾਰੀ ਆਖਾਂ ਜੋੜਾ ਨਾ ਮਾਰੋ ਸਿਰ ਵਿੱਚ, ਮੈਂ ਬਹੁਤ ਕਲਪਿਆ ਪਿਆ ਅੰਦਰੋਂ ਰੋਗ ਨਾਲ, ਤੁਸੀਂ ਇਹ ਜੁੱਤੀਆਂ ਮੇਰੇ ਸਿਰ ਵਿੱਚ ਮਾਰਦੇ ਜਾਇਓ, ਮੈਂ ਭਾਵੇਂ ਜ਼ੁਬਾਨ ਤੋਂ ਆਖਾਂ। ਹੁਣ ਇਹਦੇ ਸਾਥੀਆਂ ਨੂੰ ਇਹਨੇ ਆਪ ਹੀ ਕਹਿ ਲਿਆ, ਜ਼ਕਰੀਆ ਖਾਨ ਦੇ ਸਿਰ 'ਚ ਭਾਈ ਤਾਰੂ ਸਿੰਘ ਜੀ ਦਾ ਜੋੜਾ ਵੱਜਦਾ, ਜੁੱਤੀ ਵੱਜਦੀ ਹੈ, ਇਹਦਾ ਰੋਗ ਤੇ ਨਿਵਰਤ ਹੁੰਦਾ, ਦਰਦ ਵੀ ਹੁੰਦਾ। ਆਖਰ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਜੋੜਾ ਬਹੁਤੀ ਵਾਰੀ ਜਦੋਂ ਜ਼ੋਰ ਦੀ ਸਿਰ ਵਿੱਚ ਵੱਜਿਆ, ਇਹ ਪਾਪੀ ਜ਼ਕਰੀਆ ਖਾਨ ਨਰਕ ਸੁਧਾਰ ਗਿਆ। ਔਰ ਉਸ ਵੇਲੇ ਬਾਈ ਦਿਨ ਇਤਿਹਾਸ ਵਿੱਚ ਜ਼ਿਕਰ ਹੈ, ਬਾਈ ਦਿਨ ਖੋਪਰ ਉਤਰ ਗਿਆ ਭਾਈ ਤਾਰੂ ਸਿੰਘ ਜੀ ਦਾ, ਪਰ ਫਿਰ ਵੀ ਉਹ ਅਡੋਲ ਗੁਰਬਾਣੀ ਪੜ੍ਹਦਿਆਂ, ਅੰਮ੍ਰਿਤ ਨਾਮ ਜਪਦਿਆਂ ਤੇ ਅਡੋਲ ਬੈਠੇ ਰਹੇ। ਬਾਈ ਦਿਨਾਂ ਬਾਅਦ ਉਹਨਾਂ ਜਦੋਂ ਇਸ ਗੱਲ ਦਾ ਪਤਾ ਲੱਗਿਆ ਜ਼ਕਰੀਆ ਖਾਨ ਨਰਕ ਸੁਧਾਰ ਗਿਆ, ਭਾਈ ਤਾਰੂ ਸਿੰਘ ਜੀ ਆਪਣਾ ਅੰਤਲਾ ਸਵਾਸ ਲੈ ਕੇ ਪ੍ਰਭੂ ਪਿਆਨਾ ਕਰਦੇ ਆ। ਅੱਜ ਉਹਨਾਂ ਦਾ ਸ਼ਹਾਦਤ ਸ਼ਹੀਦੀ ਦਿਹਾੜਾ ਹੈ। ਇਹ ਗੱਲ ਵੀ ਚੇਤਾ ਰੱਖਣ ਦੀ ਲੋੜ ਹੈ। ਸਤਾਰਾਂ ਸੌ ਸੋਲਾਂ ਚ ਪ੍ਰਕਾਸ਼ ਹੈ, ਸਤਾਰਾਂ ਸੌ ਪੰਤਾਲੀ ਵਿੱਚ ਸ਼ਹਾਦਤ ਹੈ, ਤਾਂ ਕਰੀਬ ਤੀਹ ਕੁ ਸਾਲ ਦੇ ਕਰੀਬ ਉਮਰ ਬਣਦੀ ਹੈ ਤੇ ਭਰ ਜਵਾਨੀ ਵਿੱਚ ਉਹਨਾਂ ਕੌਮ ਲਈ ਸ਼ਹਾਦਤ ਦਿੱਤੀ, ਪਰ ਆਪਣਾ ਸਿਦਕ ਨਹੀਂ ਡੁਲਾਇਆ।